ਜਿੰਨੇ ਮਰਜੀ ਭੇਸ ਬਣਾ ਲੈ, ਮਗਰ ਇਹ ਜਨਤਾ ਨੂੰ ਲਾ ਲੈ।
ਚੰਗਾ ਚੰਗਾ ਬੰਦਾ ਕਹਾ ਲੈ, ਭਾਵੇਂ ਸੌ ਤੀਰਥ ਤੂੰ ਨਹਾ ਲੈ।
ਭਾਵੇਂ ਸੌ ਤੀਰਥ ਤੂੰ ਨਹਾ ਲੈ, ਜੇ ਚੰਗੇ ਕਰਮ ਕਮਾਉਂਦਾ ਨੀ।
ਬਹੁਤੀਆਂ ਚੁਸਤ ਚਲਾਕੀਆਂ ਵਾਲਾ ਬੰਦਾ ਰੱਬ ਨੂੰ ਭਾਉਂਦਾ ਨੀ। ਬਹੁਤੀਆਂ ਚੁਸਤ ਚਲਾਕੀਆਂ ਵਾਲਾ ਬੰਦਾ ਰੱਬ ਨੂੰ ਭਾਉਂਦਾ ਨੀ।
ਨਾ ਕਦੇ ਗੁਰਬਾਣੀ ਨੂੰ ਪੜ੍ਹਦਾ, ਨਾ ਕਦੇ ਬੈਠ ਵਿਚਾਰਾਂ ਕਰਦਾ।
ਨਾ ਕਦੇ ਗਊ ਗਰੀਬ ਨ ਖੜਦਾ, ਬਸ ਤੂੰ ਆਪਣੇ ਪੇਟ ਨੂੰ ਭਰਦਾ।
ਬਸ ਤੂੰ ਆਪਣੇ ਪੇਟ ਨੂੰ ਭਰਦਾ, ਰੱਬ ਦਾ ਸ਼ੁਕਰ ਮਨਾਉਂਦਾ ਨੀ।
ਬਹੁਤੀਆਂ ਚੁਸਤ ਚਲਾਕੀਆਂ ਵਾਲਾ ਬੰਦਾ ਰੱਬ ਨੂੰ ਭਾਉਂਦਾ ਨੀ। ਬਹੁਤੀਆਂ ਚੁਸਤ ਚਲਾਕੀਆਂ ਵਾਲਾ ਬੰਦਾ ਰੱਬ ਨੂੰ ਭਾਉਂਦਾ ਨੀ।
ਤੂੰ ਹੱਕ ਪਰਾਇਆ ਖਾਵੇ, ਇਹ ਤਾਂ ਕਦੇ ਰਾਸ ਨਾ ਆਵੇ।
ਇਹ ਨਾ ਸੱਚੇ ਰੱਬ ਨੂੰ ਭਾਵੇ, ਤੂੰ ਬੰਦਿਆ ਜਿਹੜੇ ਕਰਮ ਕਮਾਵੇ।
ਬੰਦਿਆ ਜਿਹੜੇ ਕਰਮ ਕਮਾਵੇ, ਤੂੰ ਰੱਬ ਨੂੰ ਦਿਲੋਂ ਧਿਆਉਂਦਾ ਨੀ।
ਬਹੁਤੀਆਂ ਚੁਸਤ ਚਲਾਕੀਆਂ ਵਾਲਾ ਬੰਦਾ ਰੱਬ ਨੂੰ ਭਾਉਂਦਾ ਨੀ। ਬਹੁਤੀਆਂ ਚੁਸਤ ਚਲਾਕੀਆਂ ਵਾਲਾ ਬੰਦਾ ਰੱਬ ਨੂੰ ਭਾਉਂਦਾ ਨੀ।
ਲੇਖਾ ਚਿੱਤਰ ਗੁਪਤ ਜੋ ਲਿਖਦੇ, ਤੈਨੂੰ ਕਦੇ ਵੀ ਨਾ ਉਹ ਦਿਸਦੇ।
ਲੇਖੇ ਵਿੱਚ ਚੱਕੀ ਦੇ ਪਿਸਦੇ, ਜਿਹੜੇ ਪੈਰ ਕਿਸੇ ਦੇ ਖਿੱਚਦੇ।
ਜਿਹੜੇ ਪੈਰ ਕਿਸੇ ਦੇ ਖਿੱਚਦੇ, ਆਪ ਕੋਈ ਪਦਵੀ ਪਾਉਂਦਾ ਨੀ।
ਬਹੁਤੀਆਂ ਚੁਸਤ ਚਲਾਕੀਆਂ ਵਾਲਾ ਬੰਦਾ ਰੱਬ ਨੂੰ ਭਾਉਂਦਾ ਨੀ। ਬਹੁਤੀਆਂ ਚੁਸਤ ਚਲਾਕੀਆਂ ਵਾਲਾ ਬੰਦਾ ਰੱਬ ਨੂੰ ਭਾਉਂਦਾ ਨੀ।
ਤੂੰ ਕਰਦਾ ਮਾਇਆ ਮਾਇਆ, ਜਿਸ ਵਿੱਚ ਪੈ ਕੇ ਰੱਬ ਭੁਲਾਇਆ।
ਰੱਬ ਨੇ ਜਗਤ ਬੀਜਾ ਇਹ ਲਾਇਆ, ਬੰਦਾ ਤਾਂ ਜੱਗ ਦੇ ਵਿੱਚ ਆਇਆ।
ਬੰਦਾ ਤਾਂ ਜੱਗ ਦੇ ਵਿੱਚ ਆਇਆ, ਤੂੰ ਆਪਣੇ ਫਰਜ਼ ਨਿਭਾਉਂਦਾ ਨੀ।
ਬਹੁਤੀਆਂ ਚੁਸਤ ਚਲਾਕੀਆਂ ਵਾਲਾ ਬੰਦਾ ਰੱਬ ਨੂੰ ਭਾਉਂਦਾ ਨੀ। ਬਹੁਤੀਆਂ ਚੁਸਤ ਚਲਾਕੀਆਂ ਵਾਲਾ ਬੰਦਾ ਰੱਬ ਨੂੰ ਭਾਉਂਦਾ ਨੀ।
ਇਹ ਲਿਖਿਆ ਤਰਸੇਮ ਲਖਾਰੀ, ਪਾ ਲੈ ਸੱਚੇ ਰੱਬ ਨਾ ਯਾਰੀ।
ਦੇੜ ਕੇ ਇਹ ਤੇਰੀ ਹੈ ਬਾਰੀ, ਤੇਰੀ ਜਾਊਗੀ ਜੂਨ ਸਵਾਰੀ।
ਤੇਰੀ ਜਾਊਗੀ ਜੂਨ ਸਵਾਰੀ, ਜੇ ਤੂੰ ਰੁਲਣਾ ਚਾਹੁੰਦਾ ਨੀ।
ਬਹੁਤੀਆਂ ਚੁਸਤ ਚਲਾਕੀਆਂ ਵਾਲਾ ਬੰਦਾ ਰੱਬ ਨੂੰ ਭਾਉਂਦਾ ਨੀ। ਬਹੁਤੀਆਂ ਚੁਸਤ ਚਲਾਕੀਆਂ ਵਾਲਾ ਬੰਦਾ ਰੱਬ ਨੂੰ ਭਾਉਂਦਾ ਨੀ।